ਸਤਿ ਸ੍ਰੀ ਅਕਾਲ। Ajj De Mudde ਲੈ ਕੇ ਮੈਂ ਦਰਸ਼ਨ ਸਿੰਘ ਦਰਸ਼ਕ ਹਾਜ਼ਰ ਹਾਂ। ਅੱਜ ਦੇ ਮੁੱਦੇ ਦੇ ਉੱਤੇ ਆਪਾਂ ਜਦੋਂ ਗੱਲ ਕਰਾਂਗੇ, ਅੱਜ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਸਾਹਮਣੇ ਆਏ ਨੇ। ਜੋ ਹੁਣ ਤੱਕ ਰੁਝਾਨ ਸਾਹਮਣੇ ਆਏ ਨੇ, ਉਹਨਾਂ ਤੋਂ ਇਹੀ ਨਜ਼ਰ ਆ ਰਿਹਾ ਹੈ ਕਿ ਅਕਾਲੀ ਦਲ ਬਾਦਲ ਦੂਜੇ ਸਥਾਨ ਤੇ ਤੇ ਆਮ ਆਦਮੀ ਪਾਰਟੀ ਇੱਕ ਵਾਰ ਫੇਰ ਇਹ ਜ਼ਿਮਨੀ ਚੋਣ ਜਿੱਤਣ ਜਾ ਰਹੀ ਹੈ। ਹਰਮੀਤ ਸਿੰਘ ਸੰਧੂ, ਜਿਹੜੇ ਇੱਕ ਸਮੇਂ ਅਕਾਲੀ ਦਲ ਬਾਦਲ ਦੇ ਲੀਡਰ ਹੁੰਦੇ ਸੀਗੇ, ਤੇ ਇਸ ਜ਼ਿਮਨੀ ਚੋਣ ਦੇ ਦੌਰਾਨ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਜਿਹੜਾ ਤਰਨਤਾਰਨ ਦਾ ਇਲਾਕਾ ਹੈ, ਉਂਝ ਤਾਂ ਇਸ ਨੂੰ ਪੰਥਕ ਇਲਾਕਾ ਕਿਹਾ ਜਾਂਦਾ ਹੈ ਜਾਂ ਇਸ ਨੂੰ ਪੰਥਕ ਹਲਕਾ ਕਿਹਾ ਜਾਂਦਾ ਹੈ, ਪਰ ਇੱਥੇ ਇਹ ਗੱਲ ਵੀ ਸਹੀ ਨਹੀਂ ਹੈ ਕਿ ਇੱਥੋਂ ਗੈਰ ਪੰਥਕ ਉਮੀਦਵਾਰ ਜਿੱਤੇ ਨਹੀਂ ਹੈਗੇ। ਤੇ ਜਿਵੇਂ ਕਿ 2017 ਦੀ ਚੋਣਾਂ ਦੇ ਵਿੱਚ ਧਰਮਿੰਦਰ ਅਗਨੀਹੋਤਰੀ, ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਸੀਗੇ, ਉਹ ਚੋਣ ਜਿੱਤੇ ਸੀਗੇ। ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਮੁੱਖ ਮੰਤਰੀ ਬਣੇ ਸੀਗੇ। ਉਸ ਤੋਂ ਬਾਅਦ 2022 ਦੇ ਵਿੱਚ ਇੱਥੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਚੋਣ ਜਿੱਤੇ ਸੀਗੇ, ਜਿਨ੍ਹਾਂ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀਗਾ। ਇਸ ਗੱਲ ਕਰਕੇ ਇੱਥੇ ਜਿਹੜੀ ਇਹ ਸੀਟ ਖਾਲੀ ਹੋਈ ਸੀਗੀ ਤੇ ਇਸ ਸੀਟ ਖਾਲੀ ਹੋਣ ਕਰਕੇ ਹੀ ਇੱਥੇ ਵੋਟਾਂ ਪਈਆਂ ਨੇ। ਤੇ ਇਸ ਦੌਰਾਨ ਜਿਹੜਾ ਹੈ ਇਹ ਜਿਹੜੀ ਚੋਣ ਹੈ ਬੜੀ ਮਹੱਤਵਪੂਰਨ ਰਹੀ ਹੈ। ਤੇ ਹੁਣ ਤੱਕ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਨੇ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਜੇਕਰ ਜਲੰਧਰ ਦੀ ਚੋਣ ਲੈਂਦੇ ਹਾਂ ਤੇ ਉਸ ਦੇ ਬਾਅਦ ਵਿੱਚ ਜਿਹੜਾ ਹੈ ਚੁੰਨੀ ਲਾਲ ਭਗਤ ਜਿਹੜੇ ਹੈਗੇ ਆ ਉੱਥੋਂ ਚੋਣ ਜਿੱਤੇ ਸੀਗੇ ਤੇ ਉੱਥੋਂ ਭਾਰਤੀ ਜਨਤਾ ਪਾਰਟੀ ਦੂਜੇ ਸਥਾਨ ਤੇ ਰਹੀ ਸੀਗੀ। ਤੇ ਉਸ ਤੋਂ ਬਾਅਦ ਜਿੰਨੀਆਂ ਵੀ ਜ਼ਿਮਨੀ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਸਿਰਫ ਬਰਨਾਲੇ ਦੀ ਚੋਣ ਛੱਡ ਕੇ ਬਾਕੀ ਸਾਰੀਆਂ ਚੋਣਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਜਿਹੜੀ ਆਮ ਆਦਮੀ ਪਾਰਟੀ ਜਿੱਤਦੀ ਆਈ ਹੈ। ਤੇ ਜਲੰਧਰ ਦੀ ਜਿਹੜੀ ਸੀਟ ਸੀਗੀ, ਉੱਥੇ ਜਿਹੜੇ ਹੈਗਾ ਅਕਾਲੀ ਦਲ ਬਹੁਤ ਪਛੜ ਗਿਆ ਸੀਗਾ ਤੇ ਜਿਹੜੀਆਂ ਬਾਕੀ ਜ਼ਿਮਨੀ ਚੋਣਾਂ ਸੀਗੀਆਂ ਉਹਦੇ ਵਿੱਚ ਅਕਾਲੀ ਦਲ ਨੇ ਜਿਹੜਾ ਹੈਗਾ ਹਿੱਸਾ ਹੀ ਨਹੀਂ ਲਿਆ ਸੀਗਾ। ਜਿਹੜੀ ਉਸ ਤੋਂ ਬਾਅਦ ਜਿਹੜੀ ਲੁਧਿਆਣਾ ਦੀ ਚੋਣ ਹੋਈ ਹੈ, ਜਿੱਥੇ ਸੰਜੀਵ ਅਰੋੜਾ ਚੋਣ ਜਿੱਤੇ ਸੀਗੇ ਆਮ ਆਦਮੀ ਪਾਰਟੀ ਦੇ, ਉੱਥੇ ਅਕਾਲੀ ਦਲ ਨੇ ਜ਼ਰੂਰ ਹਿੱਸਾ ਲਿਆ ਸੀਗਾ ਤੇ ਪਰ ਉਹ ਚੌਥੇ ਸਥਾਨ ਤੇ ਰਹੇ ਸੀਗੇ। ਇਹ ਜਿਹੜੀ ਤਰਨਤਾਰਨ ਦੀ ਚੋਣ ਹੈ, ਇਹ ਇਸ ਗੱਲ ਕਰਕੇ ਬੜੀ ਮਹੱਤਵਪੂਰਨ ਰਹੀ ਹੈ ਕਿਉਂਕਿ ਇੱਥੇ ਜਿੱਥੇ ਹਰਮੀਤ ਸਿੰਘ ਸੰਧੂ ਚੋਣ ਲੜ ਰਹੇ ਸੀਗੇ ਤੇ ਉਹਨਾਂ ਦੇ ਨਾਲ ਨਾਲ ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀਗਾ ਤੇ ਇਹਦੇ ਨਾਲ ਨਾਲ ਕਰਨਵੀਰ ਸਿੰਘ ਬੁਰਜ ਕਾਂਗਰਸ ਵੱਲੋਂ, ਹਰਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਮਨਦੀਪ ਸਿੰਘ ਵਾਰਿਸ ਪੰਜਾਬ ਦੇ ਵੱਲੋਂ ਚੋਣ ਲੜੀ ਜਾ ਰਹੀ ਹੈ। ਤੇ ਇਸ ਸਮੇਂ ਜਿਹੜਾ ਵਾਰਿਸ ਪੰਜਾਬ ਦੇ ਹੈ ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਨੂੰ ਸਮਰਥਨ ਅਕਾਲੀ ਦਲ ਮਾਨ ਦਾ ਪ੍ਰਾਪਤ ਸੀਗਾ। ਪੁਨਰ ਸੁਰਜੀਤ ਅਕਾਲੀ ਦਲ ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਵੀ ਸਮਰਥਨ ਪ੍ਰਾਪਤ ਸੀਗਾ ਤੇ ਹੋਰ ਵੀ ਜਿਹੜੇ ਛੋਟੇ ਛੋਟੇ ਅਕਾਲੀ ਦਲ ਨੇ ਉਹਨਾਂ ਦਾ ਸਮਰਥਨ ਪ੍ਰਾਪਤ ਸੀਗਾ। ਤੇ ਜਦੋਂ ਹੁਣ ਵੋਟਾਂ ਪਈਆਂ, ਉਸ ਸਮੇਂ ਜਿਹੜਾ ਰੁਝਾਨ ਚੱਲ ਰਿਹਾ ਸੀਗਾ, ਉਸ ਰੁਝਾਨ ਦੇ ਦੌਰਾਨ ਕੁਝ ਚੈਨਲ ਇਹ ਦਿਖਾ ਰਹੇ ਸੀਗੇ ਕਿ ਜਿਹੜੀ ਟੱਕਰ ਹੈ ਉਹ ਹਰਮੀਤ ਸਿੰਘ ਸੰਧੂ ਤੇ ਬੀਬੀ ਰੰਧਾਵਾ ਵਿਚਾਲੇ ਹੈ, ਤੇ ਵਿੱਚ ਵਿੱਚ ਕੁਝ ਚੈਨਲ ਇਹ ਵੀ ਕਹਿ ਰਹੇ ਸੀਗੇ ਕਿ ਮਨਦੀਪ ਸਿੰਘ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਨਦੀਪ ਸਿੰਘ ਦੇ ਹੱਕ ਵਿੱਚ ਵੀ ਵੋਟ ਬਹੁਤ ਜ਼ਿਆਦਾ ਭੁਗਤ ਸਕਦੀ ਹੈ। ਅਜਿਹਾ ਨਹੀਂ ਹੈ ਕਿ ਮਨਦੀਪ ਸਿੰਘ ਦੇ ਹੱਕ ਵਿੱਚ ਵੋਟ ਭੁਗਤੀ ਨਹੀਂ ਹੈ ਤੇ ਉਹ ਤੀਜੇ ਸਥਾਨ ਤੇ ਪਹੁੰਚੇ ਨੇ। ਤੇ ਇੱਥੇ ਜਿਹੜੀ ਸਭ ਤੋਂ ਵੱਡੀ ਸੈਟਬੈਕ ਹੋਈ ਹੈ ਜਾਂ ਆਪਾਂ ਨਮੋਸ਼ੀ ਹੋਈ ਆ, ਉਹ ਦੋ ਨੈਸ਼ਨਲ ਪਾਰਟੀਆਂ ਨੂੰ ਮਿਲੀ ਹੈ। ਉਹਦੇ ਵਿੱਚ ਕਾਂਗਰਸ ਹੈ ਤੇ ਫਿਰ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਸਰਗਰਮੀਆਂ ਚਲਾ ਰਹੀ ਹੈ ਤੇ ਉਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਤਾਂ ਅਲੱਗ ਰਹੀਆਂ, ਇਸ ਤੋਂ ਇਲਾਵਾ ਜਿਹੜੀ 2027 ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਉਹਦੇ ਵਿੱਚ ਅਸੀਂ ਇਕੱਲੇ ਹੀ ਚੋਣ ਲੜਾਂਗੇ ਤੇ ਇੱਥੇ ਸਰਕਾਰ ਬਣਾਵਾਂਗੇ। ਤੇ ਇਸੇ ਰਣਨੀਤੀ ਤਹਿਤ ਇੱਥੇ ਵੱਡੇ ਵੱਡੇ ਲੀਡਰ ਆਏ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦੇ ਹੱਕ ਵਿੱਚ ਪ੍ਰਚਾਰ ਵੀ ਕੀਤਾ, ਜਿਹਦੇ ਵਿੱਚ ਨਾਇਬ ਸਿੰਘ ਸੈਣੀ ਵੀ ਮੌਜੂਦ ਸੀਗੇ ਤੇ ਨਾਲ ਨਾਲ ਜਿਹੜੇ ਹੈਗੇ ਆ ਦਿੱਲੀ ਦੇ ਮੁੱਖ ਮੰਤਰੀ ਵੀ ਸ਼ਾਮਲ ਸੀਗੇ ਤੇ ਹੋਰ ਵੀ ਵੱਡੇ ਵੱਡੇ ਲੀਡਰ ਆਏ ਨੇ, ਪਰ ਉਹਨਾਂ ਨੂੰ ਉਸ ਆਸ ਅਨੁਸਾਰ ਵੋਟਾਂ ਨਹੀਂ ਮਿਲੀਆਂ ਜਿਹੜੀਆਂ ਕਿ ਮਿਲਣੀਆਂ ਚਾਹੀਦੀਆਂ ਸੀਗੀਆਂ, ਜਿਵੇਂ ਉਹ ਕਹਿੰਦੇ ਆ ਰਹੇ ਸੀਗੇ ਕਿਉਂਕਿ ਅਸੀਂ ਜਿਹੜਾ ਹੈ ਪੰਜਾਬ ਦੇ ਪੇਂਡੂ ਹਲਕਿਆਂ ਦੇ ਵਿੱਚ ਵੀ ਪੈਰ ਪਸਾਰ ਲਵਾਂਗੇ ਤੇ ਅਕਾਲੀ ਦਲ ਦੇ ਨਾਲ ਜਿਹੜਾ ਹੈਗਾ ਗੱਠਜੋੜ ਕਰਨ ਦੀ ਲੋੜ ਨਹੀਂ ਪਏਗੀ। ਤੇ ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਗੱਲ ਹੈ, ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਦੌਰਾਨ ਹੜ੍ਹਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਪਹੁੰਚ ਕੇ ਉਹਨਾਂ ਦੀ ਸਹਾਇਤਾ ਕੀਤੀ, ਆਰਥਿਕ ਤੌਰ ਤੇ ਸਹਾਇਤਾ ਕੀਤੀ। ਇਸ ਤੋਂ ਇਲਾਵਾ ਇਹ ਵੀ ਵਾਅਦਾ ਕੀਤਾ ਤੇ ਦਾਅਵਾ ਵੀ ਕੀਤਾ ਕਿ ਜਿਹੜੇ ਜਿਹੜੇ ਕਿਸਾਨ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ, ਉਹਨਾਂ ਦੇ ਜਿਹੜਾ ਹੈਗਾ ਉਹਨਾਂ ਦੀ ਹਰ ਤਰੀਕੇ ਦੇ ਨਾਲ ਮਦਦ ਕੀਤੀ ਜਾਊਗੀ ਤੇ ਉਹਨਾਂ ਨੂੰ ਬੀਜ ਵੀ ਪਹੁੰਚਾਏ, ਪਸ਼ੂਆਂ ਵਾਸਤੇ ਚਾਰਾ ਵੀ ਪਹੁੰਚਾਇਆ। ਤੇ ਇਹ ਜਿਹੜੇ ਹਾਲਾਤ ਬਣੇ ਹੋਏ ਨੇ, ਉੱਥੋਂ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਤਰਨਤਾਰਨ ਦੇ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ। ਤੇ ਸਿਆਸੀ ਮਾਹਿਰ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ, ਹਾਲਾਂਕਿ ਪਿਛਲੇ ਸਮੇਂ ਦੌਰਾਨ ਇਸ ਖੇਤਰੀ ਪਾਰਟੀ ਨੂੰ ਜਿਹੜਾ ਹੈਗਾ ਲੋਕਾਂ ਨੇ ਰੱਦ ਕਰਤਾ ਸੀਗਾ ਕਿਉਂਕਿ ਉਸ ਦੀਆਂ ਨੀਤੀਆਂ ਅਜਿਹੀਆਂ ਸੀਗੀਆਂ। ਪੰਜਾਬ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਤਰਨਤਾਰਨ ਦੀ ਹੋ ਰਹੀ ਹੈ, ਉਸ ਸੰਬੰਧ ਵਿੱਚ ਜਿਹੜੇ ਨਤੀਜੇ ਸਾਹਮਣੇ ਆ ਰਹੇ ਨੇ, ਉਸ ਨੂੰ ਦੇਖਦੇ ਹੋਏ ਅਸੀਂ ਸਾਡੇ ਸੀਨੀਅਰ ਪੱਤਰਕਾਰ ਬਘੇਲ ਸਿੰਘ ਧਾਲੀਵਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ। ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਧਾਲੀਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਰੁਝਾਨ ਤੁਸੀਂ ਦੇਖੇ ਨੇ, ਉੱਥੋਂ ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਬਾਦਲ ਦੀ ਜਿਹੜੀ ਸਥਿਤੀ ਕਾਫੀ ਮਜ਼ਬੂਤ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਤੁਸੀਂ ਇਹ ਵੀ ਦੇਖ ਰਹੇ ਹੋ ਕਿ ਮਨਦੀਪ ਸਿੰਘ ਭਾਵੇਂ ਕਿ ਤੀਜੇ ਸਥਾਨ ਤੇ ਚੱਲ ਰਹੇ ਨੇ ਤੇ ਉਹਨਾਂ ਨੂੰ ਵੀ ਚੰਗੀ ਵੋਟ ਮਿਲੀ ਹੈ, ਤੇ ਇੱਥੋਂ ਕੀ ਲੱਗਦਾ ਹੈ ਕਿ ਜਿਹੜੀ ਪੰਥਕ ਵੋਟ ਹੈ ਜੇਕਰ ਨਾ ਵੰਡੀ ਜਾਂਦੀ ਤਾਂ ਇੱਥੇ ਕੀ ਹਾਲਾਤ ਹੋਣੇ ਸੀਗੇ?
ਜੀ ਜੀ ਬਿਲਕੁਲ, ਇਹ ਤਾਂ ਕਹਿਣ ਤੋਂ ਦੇਖੋ ਆਪਾਂ ਪਹਿਲਾਂ ਵੀ ਆਮ ਤੌਰ ਤੇ ਗੱਲ ਚੱਲਦੀ ਹੈ ਵੀ ਜੇ ਪੰਜਾਬ ਦੇ ਵਿੱਚ ਪੰਥਕ ਧਿਰਾਂ, ਅਕਾਲੀ ਧਿਰਾਂ ਇੱਕ ਹੋਣ ਤਾਂ ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਇੱਥੇ ਹੋਰ ਕੋਈ ਵੀ ਸਰਕਾਰ ਕਦੇ ਵੀ ਨਹੀਂ ਬਣ ਸਕਦੀ ਪੰਜਾਬ ਦੇ ਵਿੱਚ।
ਹੂੰ ਜੀ ਜੀ
ਤੇ ਉਹ ਤਾਂ ਇਹੀ ਕਾਰਨ ਆ ਵੀ ਇਹ ਫਟੇ ਹੁੰਦੇ ਨੇ। ਜਿਹੜੀ ਇਹ ਹੁਣ ਦੀ ਚੋਣ ਹੈ, ਇਹਦੇ ਵਿੱਚ ਇੱਕ ਤਾਂ ਜੇ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਇਹ ਸਪਸ਼ਟ ਰੂਪ ਵਿੱਚ ਸਾਹਮਣੇ ਆ ਗਿਆ ਕਿ ਅਕਾਲੀ ਦਲ ਨੇ ਸਰਵਾਈਵ ਕੀਤਾ।
ਜੀ।
ਉਹਨਾਂ ਨੇ ਜੋ ਕੰਮ ਕੀਤੇ ਨੇ ਪਿਛਲੇ ਦਿਨਾਂ ਦੇ ਵਿੱਚ, ਹੜ੍ਹਾਂ ਦੇ ਵਿੱਚ, ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੀ ਪਾਰਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਹਨਾ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਵੀ ਅਕਾਲੀ ਦਲ ਬਾਦਲ ਨਾਲ ਜੋੜ ਕੇ ਹੀ ਦੇਖਿਆ ਜਾਂਦਾ।
ਹੂੰ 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 ਜੀ।
ਤੇ ਉਹ ਕੰਮ ਵੀ ਕਿਤੇ ਨਾ ਕਿਤੇ ਉਹਨਾਂ ਦੇ ਉਹ ਲੋਕਾਂ ਨੇ ਉਹਨਾਂ ਨੂੰ ਐਕਸੈਪਟ ਕੀਤਾ ਉਹਨਾਂ ਦੇ ਕਾਰਜ ਨੂੰ। ਦੂਜੀ ਗੱਲ ਹੈ, ਇੱਕ ਮੈਂ ਹੋਰ ਵੀ ਮਹਿਸੂਸ ਕਰਦਾ ਵੀ ਅਕਾਲੀ ਦਲ ਬਾਦਲ ਨੂੰ ਹੀ ਲੋਕ ਅਕਾਲੀ ਦਲ ਮੰਨਦੇ ਨੇ, ਇਹ ਵੀ ਮੰਨਣਾ ਪਊਗਾ।
ਹੂੰ ਜੀ।
ਹਾਲਾਤ ਇਹ ਨੇ। ਅੱਛਾ, ਜਿਹੜੀ ਹੈਗੀ ਮਨਦੀਪ ਵਾਲੀ ਗੱਲ, ਮਨਦੀਪ ਸਿੰਘ ਹੋਰਾਂ ਦਾ ਜੀ ਅਸੀਂ ਇੱਥੋਂ ਇਹ ਚੋਣ ਸਪਸ਼ਟ ਕਰਦੀ ਆ ਕਿ ਪੰਥਕ ਰਾਜਨੀਤੀ ਹੈ ਜੀ ਜਿਹੜੀ, ਉਹ ਉਭਾਰ ਦੀ ਰਾਜਨੀਤੀ ਆ।
ਹੂੰ ਹੂੰ
ਉਹ ਜਦੋਂ ਕੋਈ ਲਹਿਰ ਹੁੰਦੀ ਆ ਉਦੋਂ ਪੰਥਕ ਰਾਜਨੀਤੀ ਦੇ ਵਿੱਚ ਉਭਾਰ ਆਉਂਦਾ, ਉਹ ਉਭਾਰ ਇਸ ਵਾਰ ਨਹੀਂ ਆ ਸਕਿਆ।
ਜੀ।
ਉਹਦਾ ਕਾਰਨ ਇਹ ਹੈ ਕਿ ਜੇ ਇਹਦੀ ਜਗ੍ਹਾ ਸੰਦੀਪ ਸਿੰਘ ਸਨੀ ਖੁਦ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੁੰਦਾ ਤਾਂ ਹਾਲਾਤ ਹੋਰ ਹੋਣੇ ਸੀ।
ਹੂੰ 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 ਹੂੰ
ਤੇ ਇਹ ਕਿਉਂਕਿ ਉਹਨਾਂ ਦੇ ਭਰਾ ਨੇ, ਇਸ ਕਰਕੇ ਇਹ ਹਾਲਾਤ ਇਸ ਕਰਕੇ ਵੀ ਹੋਰ ਨੇ।
ਹੂੰ
ਤੇ ਦੂਸਰੀ ਗੱਲ ਇਹ ਵੀ ਮੈਨੂੰ ਜਿਹੜੀ ਲੱਗਦੀ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਵੀ ਜਿਹੜਾ ਆਮ ਆਦਮੀ ਆਪਣੀ ਸੌਰੀ ਵਾਰਿਸ ਪੰਜਾਬ ਦੇ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਦਾ ਆਪਸੀ ਅੰਡਰਸਟੈਂਡਿੰਗ ਵੀ ਪੂਰੀ ਨਹੀਂ ਮੈਨੂੰ ਲੱਗਦਾ ਵੀ ਰਹੀ ਇਹ ਚੋਣ ਦੇ ਵਿੱਚ,
ਹੂੰ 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 ਹਾਂ, ਧਾਲੀਵਾਲ ਸਾਹਿਬ, ਇਹ ਵੈਸੇ ਵੀ ਜਦੋਂ ਅਸੀਂ ਪਹਿਲਾਂ ਚਰਚਾ ਕਰ ਰਹੇ ਸੀ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਦੇ ਵਿੱਚ ਵਾਰਿਸ ਪੰਜਾਬ ਦੇ, ਅਕਾਲੀ ਦਲ ਮਾਨ, ਇਸ ਤੋਂ ਇਲਾਵਾ ਪੁਨਰ ਸਰਜੀਤ ਅਕਾਲੀ ਦਲ, ਉਹਨਾਂ ਵਿੱਚ ਜਿਹੜੀ ਤਾਲਮੇਲ ਦੀ ਕਮੀ ਨਜ਼ਰ ਆਈ ਹੈ ਤੇ ਇਸੇ ਗੱਲ ਕਰਕੇ ਜਿਹੜੀ ਇੱਕ ਮੁਸ਼ਤ ਵੋਟ ਨਹੀਂ ਪੈ ਸਕੀ ਹੈਗੀ ਜਿਹੜਾ ਹੈ ਮਨਦੀਪ ਸਿੰਘ ਨੂੰ।
ਕਿਉਂਕਿ ਜਿਹੜੀਆਂ ਵਾਰਿਸ ਪੰਜਾਬ ਦੇ ਤੋਂ ਇਲਾਵਾ ਪੰਥਕ ਧਿਰਾਂ ਸੀ, ਉਹ ਮਨਦੀਪ ਸਿੰਘ ਨੂੰ ਇੱਕ ਸਾਂਝੇ ਪੰਥਕ ਉਮੀਦਵਾਰ ਵਜੋਂ ਪ੍ਰਚਾਰ ਰਹੀਆਂ ਸੀ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਆਪਣੇ ਉਮੀਦਵਾਰ ਵਜੋਂ ਪ੍ਰਚਾਰਦੀ ਰਹੀ ਹੈ ਲਾਸਟ ਤੱਕ।
ਹੂੰ ਹੂੰ ਹੂੰ
ਉਹਨਾਂ ਦੀ ਕੋਸ਼ਿਸ਼ ਰਹੀ ਹੈ ਕਿ ਇਹ ਸਾਡੇ ਪਾਲੇ ਦੇ ਵਿੱਚੋਂ ਗੇਂਦ ਬਾਹਰ ਨਾ ਜਾਵੇ, ਤੇ ਦੂਸਰੀਆਂ ਧਿਰਾਂ ਦੀ ਰਹੀ ਹੈ ਉਹਨੂੰ ਇਹ ਕੋਸ਼ਿਸ਼ ਕਰਨ ਦੀ ਕਿ ਇਹ ਸਾਂਝਾ ਉਮੀਦਵਾਰ ਹੈ।
ਹੂੰ ਜੀ। ਹੂੰ
ਇਸ ਕਰਕੇ ਵੀ ਇਹ ਕਾਫੀ ਇਹਨਾਂ ਨੂੰ ਇਸ ਗੱਲ ਦਾ ਵੀ ਇਹ ਝੱਲਣਾ ਪਿਆ ਖਮਿਆਜਾ, ਕਿਉਂਕਿ ਉਹੀ ਗੱਲ ਹੈ ਨਾ, ਪੰਥਕ ਉਭਾਰ ਨਹੀਂ ਪੂਰਾ ਆ ਸਕਿਆ, ਲਹਿਰ ਨਹੀਂ ਬਣ ਸਕੀ, ਇਸ ਕਰਕੇ ਪੰਥਕ ਉਭਾਰ ਅਸੀਂ ਉਹ ਕਰਦੇ ਹਾਂ ਇਸ ਗੱਲ ਨੂੰ।
ਜੀ
ਅਗਲੀ ਗੱਲ ਕਾਂਗਰਸ ਦਾ।
ਜੀ। ਹੂੰ ਹੂੰ
ਕਾਂਗਰਸ ਨੂੰ ਕਿਉਂਕਿ ਲੋਕ 27 ਦੇ ਵਿੱਚ ਇੱਕ ਸੱਤਾਧਾਰੀ ਧਿਰ ਦੇ ਰੂਪ ਵਿੱਚ ਇਹਦੀ ਧਾਰਨਾ ਬਣਦੀ ਜਾ ਰਹੀ ਸੀ, ਪਰ ਮੈਨੂੰ ਲੱਗਦਾ ਵੀ ਇੱਥੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ
ਹੂੰ ਹੂੰ ਹੂੰ
ਉਹਨਾਂ ਦੀ ਬੋਲਬਾਣੀ ਵੀ ਇਹਨਾਂ ਨੂੰ ਜ਼ਰੂਰ ਨੁਕਸਾਨ ਪਹੁੰਚਾਇਆ।
ਹੂੰ
ਤੇ ਉਹਦਾ ਜਿਹੜਾ ਹੈਗੀ ਸੱਤਾਧਾਰੀ ਧਿਰ, ਸੱਤਾਧਾਰੀ ਧਿਰ ਦੇ ਤਾਂ ਆਮ ਤੌਰ ਤੇ ਧਾਰਨਾ ਹੀ ਹੁੰਦੀ ਹੈ ਦਰਸ਼ਕ ਸਾਹਿਬ ਕਿ ਇਹ ਸੱਤਾ ਤਾਂ ਵੀ ਇਹਨੇ ਜਿੱਤਣਾ ਜੀ, ਇਹਦੇ ਵਿੱਚ ਤਾਂ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਦਾ ਨੁਮਾਇੰਦਾ ਹੀ ਜਿੱਤੂਗਾ, ਉਹ ਕੁਛ ਨਾ ਕੁਛ ਇਹ ਗੱਲ ਵੀ ਹੁੰਦੀ ਹੈ।
ਜੀ
ਅਗਲੀ ਗੱਲ ਇਹ ਜਿਹੜੇ ਹਰਮੀਤ ਸਿੰਘ ਸੰਧੂ ਨੇ, ਇਹ ਇੱਕ ਮਜ਼ਬੂਤ ਇੱਥੋਂ ਨੁਮਾਇੰਦੇ ਰਹੇ ਚੁੱਕੇ ਨੇ ਇਲਾਕੇ ਦੇ, ਤੇ ਇਹਦਾ ਇਹ ਵੀ ਕਾਰਨ ਹੈ ਇਹ ਜਿੱਤ ਐਡੀ ਵੱਡੀ ਵੀ ਨਹੀਂ ਜਿੱਡਾ ਵੱਡਾ ਅਕਾਲੀ ਦਲ ਨੂੰ ਸਮਰਥਨ ਮਿਲਿਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨਾਲੋਂ ਅਕਾਲੀ ਦਲ ਜ਼ਿਆਦਾ ਕਾਮਯਾਬ ਰਿਹਾ।
ਆਪਾਂ ਹਾਰ ਦੇ ਵਿੱਚ ਵੀ ਜਿੱਤ ਕਹਿ ਸਕਦੇ, ਆਪਾਂ ਇਹ ਕਹਿ ਸਕਦੇ ਹਾਂ ਵੀ ਇਹਦੇ ਹਾਰ ਦੇ ਵਿੱਚ ਵੀ ਜਿੱਤ ਹੈ।
ਬਿਲਕੁਲ ਜੀ, ਬਿਲਕੁਲ।
ਜੀ।
ਮੈਂ ਉਹੀ ਗੱਲ ਕਰਦਾ ਵੀ ਇਹ ਜਿਹੜੀ ਜੋ ਸਫਲਤਾ ਅਕਾਲੀ ਦਲ ਨੂੰ ਮਿਲੀ ਹੈ ਉਹ ਜਿੱਤਣ ਵਾਲਿਆਂ ਨੂੰ ਨਹੀਂ ਮਿਲੀ।
ਹੂੰ ਜੀ।
ਕਿਉਂਕਿ ਜਿੱਤਣਾ ਤਾਂ ਉਹਨਾਂ ਦਾ ਦੇਖੋ ਸੱਤਾਧਾਰੀ ਧਿਰ ਹੈ, ਬੜੇ ਉਹ ਜੋ ਮਰਜ਼ੀ ਉਹ ਪ੍ਰਚਾਰ ਕਰ ਸਕਦੇ ਨੇ ਵੀ ਅਸੀਂ ਆਹ ਦਿੰਦੇ ਹਾਂ ਜੀ ਅਸੀਂ। ਉਹ ਧਿਰ ਜਿਹੜੀ ਕਿਤੇ ਲੋਕਾਂ ਨੇ ਬਿਲਕੁਲ ਨਕਾਰੀ ਹੋਈ ਧਿਰ ਅੱਜ ਜੇ ਉੱਪਰ ਆਈ ਹੈ, ਇੱਕ ਤਾਂ ਇਹਦਾ ਇਹ ਕਾਰਨ ਆ ਵੀ ਲੋਕ ਕਿਤੇ ਨਾ ਕਿਤੇ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਸਮਝਦੇ ਨੇ ਤੇ ਉਹ ਫਿਰ ਵੀ ਇਸੇ ਪਾਰਟੀ ਨੂੰ ਹੀ ਇਹਦੇ 'ਚ ਹੀ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਨੇ।
ਹੂੰ ਹੂੰ ਇੱਕ ਬਘੇਲ ਸਿੰਘ ਜੀ, ਇਹ ਵੀ ਦੇਖੋ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀਗੇ, ਬੜੇ ਪੱਟਾਂ ਤੇ ਥਾਪੀ ਮਾਰ-ਮਾਰ ਕੇ ਕਹਿੰਦੇ ਸੀਗੇ ਕਿ ਸਾਡਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪ੍ਰਸਾਰ ਹੁੰਦਾ ਜਾ ਰਿਹਾ, ਲੋਕ ਸਾਡੇ ਨਾਲ ਜੁੜ ਰਹੇ ਨੇ, ਲੋਕ ਮੋਦੀ ਦੀ ਨੀਤੀਆਂ ਨੂੰ ਪੂਰਾ ਹੁੰਗਾਰਾ ਦੇ ਰਹੇ ਨੇ।
ਤੇ
ਤੇ ਜਿਸ ਤਰੀਕੇ ਦੇ ਨਾਲ ਇੱਥੇ ਵੋਟਾਂ ਪਈਆਂ ਨੇ, ਜਿਸ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਹਰਜੀਤ ਸਿੰਘ ਸੰਧੂ ਨੂੰ ਵੋਟਾਂ ਦਿੱਤੀਆਂ ਨੇ, ਉੱਥੋਂ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਉੱਤੇ ਹਾਲੇ ਲੋਕਾਂ ਦਾ ਇਤਬਾਰ ਪੂਰਾ ਬਣਿਆ ਨਹੀਂ, ਵਿਸ਼ਵਾਸ ਨਹੀਂ ਬਣਿਆ ਹੈਗਾ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਭਾਰਤੀ ਜਨਤਾ ਪਾਰਟੀ ਦੇਖੋ ਪੰਜਾਬ ਦੇ ਵਿੱਚ ਹਲੇ ਤਾਂ ਨਹੀਂ ਲੱਗਦੀ ਵੀ ਕਿਤੇ ਨੇੜੇ ਤੇੜੇ ਇਹਨਾਂ ਦੇ, ਕਿਉਂਕਿ ਪੰਜਾਬ ਜਿਹੜੇ ਪੇਂਡੂ ਖੇਤਰ ਨੇ, ਪੇਂਡੂ ਖੇਤਰ ਦੇ ਵਿੱਚ ਇਹਨਾਂ ਦਾ ਆਧਾਰ ਤਾਂ ਆਪਾਂ 0% ਕਹਿ ਸਕਦੇ ਹਾਂ, 1% ਵੀ ਹੈ ਨਹੀਂਗਾ ਕਿਤੇ।
ਜੀ ਜੀ ਜੀ।
ਤੇ ਸ਼ਹਿਰੀ ਆ, ਸ਼ਹਿਰੀ ਵੋਟ ਜਿਹੜੀ ਹੈਗੀ ਫਿਰ ਵੀ ਕਾਂਗਰਸ ਤੇ ਭਾਜਪਾ ਦੇ ਵਿੱਚ ਵੰਡੀ ਜਾਂਦੀ ਹੈ ਹਮੇਸ਼ਾ ਹੀ।
ਇੱਕ ਮੈਨੂੰ ਇਹ ਵੀ ਦੱਸੋ ਕਿ
ਤੇ ਹੁਣ ਤਿੰਨ ਹੋ ਗਈਆਂ ਧਿਰਾਂ, ਸੌਰੀ।
ਆਉਣ ਵਾਲੇ ਸਮੇਂ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦਾ ਭਵਿੱਖ ਕਿਸ ਤਰੀਕੇ ਨਾਲ ਦੇਖਦੇ ਹੋ?
ਉਹਨਾਂ ਬਾਰੇ ਜੀ ਦੇਖੋ, ਉਹਨਾਂ ਦੀ ਜਿਹੜੀ ਰਣਨੀਤੀ ਹੈ ਉਹਨਾਂ ਦੀ ਅਸਲ ਦੇ ਵਿੱਚ ਨਾ ਇੱਕ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਚਿਹਰਾ ਨੇ, ਉਹ ਰਾਜਨੀਤੀ ਤੋਂ ਕੋਰੇ ਨੇ,
ਹੂੰ ਜੀ।
ਉਹ ਇੱਕ ਧਾਰਮਿਕ ਸ਼ਖਸੀਅਤ ਵਜੋਂ ਤਾਂ ਉੱਭਰ ਸਕਦੇ ਨੇ,
ਹੂੰ
ਉਹ ਜੇ ਰਾਜਨੀਤਿਕ ਉਹ ਹੈ ਨਹੀਂ।
ਜੀ।
ਤੇ ਜਿਹੜੀ ਉਹਨਾਂ ਦੇ ਪਿੱਛੇ ਸੈਕੰਡ ਲਾਈਨ ਆ ਉਹ ਉਹੀ ਧਿਰ ਆ ਜਿਹੜੀ ਨਕਾਰੀ ਹੋਈ ਆ ਅਕਾਲੀ ਦਲ ਦੇ ਵਿੱਚ ਵੀ ਲੋਕਾਂ ਨੇ ਜਿਹੜੀ ਨਕਾਰੀ ਹੋਈ ਸੀ।
ਹੂੰ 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 ਹੂੰ
ਬਲਕਿ ਇਹਨਾਂ ਨੂੰ ਇਹ ਕਹਿ ਸਕਦੇ ਆ ਵੀ ਸੁਖਬੀਰ ਸਿੰਘ ਤੋਂ ਵੱਧ ਮਾੜਾ ਸਮਝਦੇ ਨੇ ਇਹਨਾਂ ਦੇ ਬਹੁਤ ਕੁਝ ਲੀਡਰਾਂ ਨੂੰ ਤਾਂ ਵਿੱਚ ਲੋਕ ਹਜੇ ਵੀ।
ਹੂੰ ਹੂੰ ਠੀਕ ਹੈ। ਇੱਕ ਧਾਲੀਵਾਲ ਸਾਹਿਬ, ਇਹ ਵੀ ਦੱਸੋ ਕਿ ਹੁਣ ਜਿਹੜਾ ਇੱਕ ਪਿਛਲੇ ਸਮੇਂ ਦੌਰਾਨ ਲੋਕਾਂ ਨੇ ਇਹ ਤਜਰਬਾ ਦੇਖਿਆ ਸੀਗਾ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਤੇ ਪਿਛਲੇ ਸਮੇਂ ਦੌਰਾਨ 2022 ਦੀ ਚੋਣਾਂ ਦੇ ਵਿੱਚ ਨੈਸ਼ਨਲ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜੀ ਕੇਂਦਰੀ ਪਾਰਟੀ ਹੈ, ਉਸ ਨੂੰ ਬਹੁਤ ਹੁੰਗਾਰਾ ਦਿੱਤਾ ਹੈ।
ਤੇ ਜੀ ਜੀ
ਤੇ ਇਸ ਦੌਰਾਨ ਜਿਹੜਾ ਇੱਕ ਲੋਕਾਂ ਦੇ ਵਿੱਚ ਨਵੀਂ ਫੇਰ ਦੁਬਾਰਾ ਸੋਚ ਚੱਲੀ ਕਿ ਸਾਨੂੰ ਖੇਤਰੀ ਪਾਰਟੀ ਹੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਵਾਸਤੇ, ਸਿੱਖਾਂ ਦੇ ਹਿੱਤਾਂ ਵਾਸਤੇ ਗੱਲ ਕਰੇ।
ਹਾਂਜੀ
ਜੇ ਜਿਸ ਤਰੀਕੇ ਦੇ ਨਾਲ ਤਰਨਤਾਰਨ ਦੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਹੁੰਗਾਰਾ ਦਿੱਤਾ ਹੈ, ਤੇ ਉਹਨਾਂ ਨੂੰ ਵੀ ਇਹ ਮੰਥਨ ਕਰਨ ਦੀ ਲੋੜ ਨਹੀਂ ਹੈਗੀ ਕਿ ਉਹਨਾਂ ਨੂੰ ਫੇਰ ਤੋਂ ਜਿਹੜਾ ਹੈਗਾ ਪੰਥਕ ਰਾਜਨੀਤੀ ਬਾਰੇ, ਪੰਥਕ ਸਿਧਾਂਤਾਂ ਦੇ ਉੱਤੇ, ਪੰਜਾਬ ਦੇ ਜਿਹੜਾ ਹੱਕਾਂ ਬਾਰੇ ਗੱਲ ਕਰਨੀ ਚਾਹੀਦੀ ਹੈ।
ਜੀ।
ਅਕਾਲੀ ਦਲ ਨੂੰ ਜੀ?
ਹਾਂਜੀ ਹਾਂ
ਜੀ, ਬਿਲਕੁਲ ਬਿਲਕੁਲ। ਅਕਾਲੀ ਦਲ ਨੂੰ ਇਹ ਬਿਲਕੁਲ ਵੀ ਨਹੀਂ ਸਮਝਣਾ ਚਾਹੀਦਾ ਕਿ ਲੋਕਾਂ ਨੇ ਜੇ ਉਹਨਾਂ ਨੂੰ ਹੁੰਗਾਰਾ ਦਿੱਤਾ ਤਾਂ ਉਹ ਕੋਈ ਸੁਖਬੀਰ ਬਾਦਲ ਦੀਆਂ ਗੱਲਾਂ ਚ ਆ ਕੇ ਜਾਂ ਉਹ ਸਿਆਸੀ ਇਹਨਾਂ ਦੇ ਜਿਹੜੇ ਇਹ ਚਾਲਾਂ ਨਾਲ ਨਹੀਂ ਦਿੱਤਾ। ਲੋਕ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਪੰਜਾਬ ਦੀ ਪਾਰਟੀ ਹੀ ਬਚਾ ਸਕਦੀ ਹੈ, ਜਿਹਦਾ ਕਿਉਂਕਿ ਅਕਾਲੀ ਦਲ ਹੀ ਰਿਹਾ ਹਨਾ।
ਜੀ, ਠੀਕ
ਤੇ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਦਿੱਤਾ ਸੀ ਸਮਰਥਨ, ਉਹ ਇਹਨਾਂ ਤੋਂ ਦੁਖੀ ਹੋ ਕੇ ਦਿੱਤਾ, ਪਰ ਆਮ ਆਦਮੀ ਪਾਰਟੀ ਲੋਕਾਂ ਦੇ ਜਿਹੜੇ ਉਹ ਭਰੋਸਾ ਨਾ ਦੁਬਾਰੇ ਜਿੱਤ ਸਕੀ, ਉਹਨਾਂ ਨੇ ਉਹ ਖਰਾ ਨਹੀਂ ਉਤਰ ਸਕੀ ਲੋਕਾਂ ਦੀਆਂ ਆਸਾਂ ਤੇ।
ਠੀਕ ਹੈ। ਧਾਲੀਵਾਲ ਸਾਹਿਬ, ਤੁਸੀਂ ਇਸ ਸੰਬੰਧ ਵਿੱਚ ਵਿਸ਼ਲੇਸ਼ਣ ਕੀਤਾ ਜਿਹੜੀ ਮੌਜੂਦਾ ਸਥਿਤੀ ਹੈ ਤੇ ਉਸ ਤੋਂ ਇਹ ਪਤਾ ਲੱਗਦਾ ਕਿ ਕਿਹੜੀ ਕਿਹੜੀ ਪਾਰਟੀ ਕਿੱਥੇ ਖੜੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਦਾ ਕਿਹੋ ਜਿਹਾ ਭਵਿੱਖ ਹੋ ਸਕਦਾ।
ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਸੀ ਦਰਸ਼ਕ ਸਾਹਿਬ, ਮੈਂ ਜਿਹੜੀ ਅਕਾਲੀ ਦਲ ਬਾਦਲ ਦੀ ਗੱਲ ਹੈ, ਮੈਂ ਇਹ ਗੱਲ ਮੈਂ ਸਪਸ਼ਟ ਰੂਪ ਵਿੱਚ ਕਹਿਣਾ ਚਾਹੁੰਦਾ ਕਿ ਜੇ ਅੱਜ ਵੀ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਜਿਸ ਤਰ੍ਹਾਂ ਦੇ ਅਸੀਂ ਤਰਨਤਾਰਨ ਤੋਂ ਦੇਖਦੇ ਹਾਂ, ਜੇ ਅੱਜ ਵੀ ਇਮਾਨਦਾਰੀ ਨਾਲ ਪੰਥਕ ਰਾਜਨੀਤੀ ਵੱਲੋਂ ਮੋੜਾ, ਸਿੱਖੀ ਸਿਧਾਂਤਾਂ ਵੱਲ ਮੋੜਾ ਕੱਟਦੇ ਨੇ, ਸਿੱਖ ਪੰਜਾਬ ਦੇ ਹਿੱਤਾਂ ਵੱਲ ਇਮਾਨਦਾਰੀ ਨਾਲ ਖੜਦੇ ਨੇ, ਤਾਂ ਉਹ 27 ਦੇ ਵਿੱਚ ਵੀ ਅੱਗੇ ਵੱਧ ਸਕਦੇ ਨੇ,
ਹਾਂਜੀ ਹਾਂਜੀ ਜੀ, ਵਧੀਆ ਕਾਰਗੁਜ਼ਾਰੀ ਦਿਖਾ ਸਕਦੇ ਨੇ।
ਬਿਲਕੁਲ ਬਿਲਕੁਲ।
ਠੀਕ ਹੈ। ਬਘੇਲ ਸਿੰਘ ਧਾਲੀਵਾਲ ਉਹਨਾਂ ਨੇ ਇਹੀ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਇਮਾਨਦਾਰੀ ਦੇ ਨਾਲ ਸਿੱਖ ਸਿਧਾਂਤਾਂ ਤੇ ਖੜਦੇ ਆ, ਪੰਜਾਬ ਦੇ ਹਿੱਤਾਂ ਵਾਸਤੇ ਖੜਦੇ ਆ, ਤਾਂ ਪੰਜਾਬ ਦੇ ਲੋਕ ਨਿਸ਼ਚਿਤ ਰੂਪ ਦੇ ਵਿੱਚ ਉਹਨਾਂ ਨੂੰ ਪੂਰਾ ਹੁੰਗਾਰਾ ਦੇ ਸਕਦੇ ਆ। ਸੋ ਦਰਸ਼ਕੋ, ਤੁਸੀਂ ਧਾਲੀਵਾਲ ਸਾਹਿਬ ਦੀ ਗੱਲ ਸੁਣੀ ਹੈ ਤੇ ਜਿਹੜੇ ਇਹ ਨਤੀਜੇ ਸਾਹਮਣੇ ਆ ਰਹੇ ਨੇ ਉੱਥੋਂ ਤੁਹਾਨੂੰ ਪਤਾ ਹੀ ਲੱਗ ਰਿਹਾ ਕਿ ਕਿਹੜੀ ਪਾਰਟੀ ਕਿੱਥੇ ਖੜੀ ਹੈ। ਤੇ ਇਹ ਜਿਹੜੇ ਰੁਝਾਨ ਨੇ ਉਹਦੇ ਵਿੱਚ ਇਹੀ ਹੈ ਕਿ ਜਿਹੜੇ ਕਾਂਗਰਸ ਹੈ, ਤੁਹਾਨੂੰ ਪਤਾ ਕਿ 2024 ਦੀ ਚੋਣਾਂ ਦੇ ਵਿੱਚ ਉਸ ਨੇ ਜਿਹੜੀ ਲੋਕ ਸਭਾ ਦੀ ਸੀ ਬੜੀ ਵਧੀਆ ਕਾਰਗੁਜ਼ਾਰੀ ਦਿਖਾਈ ਸੀਗੀ। ਜਿੱਥੋਂ ਤੱਕ ਜ਼ਿਮਨੀ ਚੋਣਾਂ ਜਿਹੜੀ ਵਿਧਾਨ ਸਭਾ ਦੀਆਂ ਸੀਗੀਆਂ ਉਹਦੇ ਵਿੱਚ ਵੀ ਵਧੀਆ ਕਾਰਗੁਜ਼ਾਰੀ ਦਿਖਾਈ ਹੈ। ਪਰ ਇੱਥੇ ਇਸ ਗੱਲ ਕਰਕੇ ਵੀ ਪਛੜੀ ਹੈ ਕਿ ਇਸ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਇਸ ਗੱਲ ਦਾ ਇਹ ਲੱਗ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੀ ਸੱਤਾ ਦੇ ਵਿੱਚ ਆਵਾਂਗੇ ਤੇ ਹਰ ਕੋਈ ਮੁੱਖ ਮੰਤਰੀ ਬਣਨਾ ਚਾਹ ਰਿਹਾ ਤੇ ਬਣਨ ਬਾਰੇ ਸੋਚ ਰਿਹਾ। ਇਹੀ ਗੱਲ ਹੈ ਕਿ ਇੱਕ ਦੂਜੇ ਨੂੰ ਠਿੱਬੀ ਵੀ ਲਾ ਰਹੇ ਨੇ। ਸੋ ਇਹ ਸੀਗਾ ਅੱਜ ਦਾ ਮੁੱਦਾ। ਕੱਲ੍ਹ ਨੂੰ ਕਿਸੇ ਹੋਰ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹੁਣ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.